ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਅੱਜ ਪਿੰਡ ਪੂਨਾ, ਜ਼ਿਲ੍ਹਾ ਜਗਰਾਉਂ ਵਿਖੇ ਹੋਣੀ ਹੈ। ਤੇ ਉਹ ਦੇਖੋ ਸਾਹਮਣੇ ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਕਿਵੇਂ ਕੰਮ ਕਰਵਾ ਰਹੇ ਆ। ਤੇ ਇਹਨਾਂ ਵੱਲੋਂ ਅਰਦਾਸਾਂ ਦਾ ਦੌਰ ਜਾਰੀ ਸੀ ਜਦੋਂ ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਐਡਮਿਟ ਸੀ, ਪਰ ਅੱਜ ਉਹੀ ਯਾਰ ਦੇਖ ਲਓ ਨਾਲ ਖੜੇ ਨੇ ਤੇ ਉਹਨਾਂ ਵੱਲੋਂ ਇਹ ਸਾਰੇ ਕੰਮ ਭੱਜ ਭੱਜ ਕੇ ਕਰਵਾਏ ਜਾ ਰਹੇ ਆ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਨਵਰ ਗਰੇਵਾਲ ਖੜਾ ਹੈ ਤੇ ਸਿੱਧੂ ਦੇ ਮਾਤਾ ਪਿਤਾ ਖੜੇ ਨੇ ਸਿੱਧੂ ਮੂਸੇਵਾਲੇ ਦੇ। ਇੱਧਰ ਭੱਜ ਭੱਜ ਕੇ ਕੰਮ ਕਰਵਾਏ ਜਾ ਰਹੇ ਨੇ, ਇਹਨੂੰ ਕਹਿੰਦੇ ਨੇ ਅਸਲ ਯਾਰੀ। ਤੇ ਸਾਰੇ ਪਾਸੇ ਹੀ ਸੋਗ ਦੀ ਲਹਿਰ ਹੈ। ਗਗਨ ਗੋਕਰੀ ਸਾਹਮਣੇ ਦਿਖ ਰਹੇ ਨੇ ਤੇ ਆ ਕੁਲਵਿੰਦਰ ਬਿੱਲਾ। ਸਾਰੇ ਪਾਸੇ ਹੀ ਵੇਖ ਰਹੇ ਆ ਕਿ ਸੋਗ ਦੀ ਲਹਿਰ ਹੈ ਤੇ ਹਰ ਇੱਕ ਪੰਜਾਬੀ ਦੀ ਅੱਜ ਅੱਖ ਨਮ ਹੈ। ਇੱਕ ਹੀਰਾ ਗਾਇਕ, ਇੱਕ ਸੱਭਿਆਚਾਰਕ ਗਾਇਕ ਜੋ ਕਿ ਅ, ਸੱਭਿਆਚਾਰਕ ਗਾਣੇ ਗਾਉਂਦਾ ਸੀ ਤੇ ਸ਼- ਸਟੇਜਾਂ ਦਾ ਸ਼ਿੰਗਾਰ ਸੀ, ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ ਕਦੇ ਵੀ। ਇਹ ਇੱਕ ਇਹੋ ਜਿਹਾ ਸਮਾਂ ਹੈ ਜਿਹੜਾ ਨਾ ਹੀ ਕਿਸੇ ਤੇ ਆਵੇ ਉਹ ਫੇਰ ਚੰਗਾ ਹੈ। ਤੇ ਬੀਤੇ ਕਈ ਟਾਈਮ ਤੋਂ ਮ, ਪੰਜਾਬੀ ਇੰਡਸਟਰੀ ਲਈ ਬਹੁਤ ਮਾੜਾ ਕਾਲ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਸਵਿੰਦਰ ਭੱਲਾ ਸਾਹਿਬ, ਚਰਨਜੀਤ ਅਹੂਜਾ ਸਾਹਿਬ ਤੇ ਹੁਣ ਰਾਜਵੀਰ ਜਵੰਦਾ ਘੁੰਮਣ ਤੇ ਪਹਿਲਾਂ ਸਿੱਧੂ ਮੂਸੇਵਾਲਾ। ਕਿੰਨੇ ਹੀ ਟਾਈਮ ਤੋਂ ਕਿੰਨਾ ਹੀ ਖਰਾਬ ਕਾਲ ਚੱਲ ਰਿਹਾ ਹੈ। ਤੇ ਹੰਸਰਾਜ ਹੰਸ ਜੀ ਵੀ ਪਹਿਲਾਂ ਕਹਿ ਕੇ ਗਏ ਸੀ ਕਿ ਇੰਡਸਟਰੀ ਨੂੰ ਪਾਠ ਕਰਵਾਉਣਾ ਚਾਹੀਦਾ ਹੈ ਤੇ ਕੁਝ ਕਰਵਾਉਣਾ ਚਾਹੀਦਾ ਹੈ। ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਜਾਂ ਮਾੜਾ ਕਾਲ ਚੱਲ ਰਿਹਾ ਇੰਡਸਟਰੀ ਦੇ।